ਯਾਰ ਅਡਜੂਲੈਂਸ ਨੇ ਮੈਨੂੰ ਸਮਨਿੰਗ ਜਿੱਤੀ ਮੈਂ ਅੱਜ ਦਾ ਮੈਨੂੰ ਨਾ ਟਾਈਮ ਮਿਲਦੀ ਬਿਆਨ ਕਿਉਂਕਿ ਉਹਨਾਂ ਨੇ ਮੈਨੂੰ ਪੁੱਛਿਆ ਮੇਰੇ ਅਸਰ ਉਸਕੇ ਆਪਦੇ ਬਿਆਨ ਜਿਹੜੇ ਉਹ ਕਲਮ ਬੰਦ ਕਰਾਤੇ ਇਹ ਤੁਹਾਡੇ ਤੈਨੂੰ ਗਿਆਨ ਹੋਈ ਯਾਰ ਕਾ ਕਰਾਂ ਹਾਂ ਜੀ ਹੋਈ ਸਭ ਉਹ ਬਿਆਨ ਦਿੱਤੇ ਜਿਹੜੇ ਐਫ ਆਈ ਆਰ ਦਿੱਤੇ ਸੀ ਕਿਗਾ ਕੋਈ ਬਿਆਨ ਤਾਂ ਉਹੀ ਰਹਿਣਾ ਜਿਹੜੇ ਪਹਿਲਾਂ ਵੀ ਬਿਆਨ ਹੋਈ ਹੈ ਅੱਜ ਵੀ ਹੋਇਆ ਬਿਆਨ ਤੇ ਬਿਆਨ ਨਹੀਂ ਹੁੰਦੇ ਬਿਆਨ ਬਿਆਨ ਦਿੱਤੇ ਕੀ ਗਏ ਕੀ ਪੁੱਛ ਕੇ ਚੁਕੜ ਨਹੀਂ ਦਿੱਤੇ ਦਿੱਤੇ ਸੀ ਕਿ ਪਿਆਰ ਕੇ ਨਹੀਂ ਇਹ ਬਾਹਰ ਦਾ ਕੰਮ ਨਹੀਂ ਕਰ ਸਕਦਾ ਨਾ ਮੈਂ ਤੁਹਾਨੂੰ ਕਹਿ ਰਿਹਾ ਕਿ ਮੈਂ ਆਪਦੇ ਬਿਆਨ ਦੇ ਆਂ ਮੈਂ ਵਿਜੀਲੈਂਸ ਨੂੰ ਬਿਆਨ ਲਿਖਾ ਆਂ ਤੇ ਹੁਣ ਤੁਸੀਂ ਉਹਨਾਂ ਨੂੰ ਪੁੱਛ ਲਿਓ ਮੈਂ ਹੱਕ ਦੇ ਦੇ ਕੇ ਗਿਆ ਕਿ ਖਿਲਾਫ ਦੇ ਕੇ ਗਿਆ ਤੇ ਕੀ ਜੋ ਕੁਝ ਹੋਇਆ ਮੈਂ ਸਭ ਕੋਈ ਦੱਸਾਂਗਾ ਉਹ ਬਾਤ ਹੈ ਇਹ ਤੇ ਨਰਿੰਦਰ ਸਿੰਘ ਜੀ ਨੇ ਉਹਨੇ ਕਿਹਾ ਹੈ ਕਿ ਇਹ ਕਿ ਉਹ ਉਸੇ ਸ਼ਾਵਲਦ ਤੁਸੀਂ ਦੱਸੋ ਕਿ ਕਿੰਨਾ ਕੋਸ਼ਿਸ਼ ਹੈ ਦੇਖੋ ਉਹ ਇਹ ਇੱਕ ਅੰਡਰ ਇਨਵੈਸਟੀਗੇਸ਼ਨ ਕੇਸ ਆ ਮੈਂ ਤਾਂ ਮੇਰੇ ਤੁਸੀਂ ਭਰਾਓ ਮੈਂ ਸਾਰੀ ਗੱਲ ਤੁਹਾਨੂੰ ਇੱਥੇ ਨਹੀਂ ਦੱਸ ਸਕਦਾ ਜਿੰਨਾ ਚਿਰ ਇਹ ਕੇਸ ਕਿਸੇ ਪਾਸੇ ਨਹੀਂ ਲੱਗ ਜਾਂਦਾ ਜਿੰਨਾ ਚਿਰ ਇਹ ਦੀ ਇਨਵੈਸਟੀਗੇਸ਼ਨ ਚੱਲ ਰਹੀ ਆ ਮੈਂ ਕੋਈ ਆਪਦੇ ਮੂੰਹ ਇਹੋ ਜੀ ਗੱਲ ਨਹੀਂ ਕਰ ਸਕਦਾ ਤੁਸੀਂ ਵੀ ਸਿਆਣੇ ਹੋ ਤੁਹਾਨੂੰ ਪਤਾ ਮੈਂ ਅੰਡਰ ਇਨਵੈਸਟੀਗੇਸ਼ਨ ਕੇਸ ਦੀ ਨਹੀਂ ਪਤਾ ਦੱਸ ਸਕਦਾ ਵਿਜੀਲੈਂਸ ਦੀ ਟੀਮ ਕਰ ਰਹੀ ਪੁੱਛਿਓ ਤੁਸੀਂ ਕਹਿੰਦੇ ਮੈਂ ਐਕਚੁਅਲੀ ਬਾਹਰ ਸੀਗਾ ਸਾਡੇ ਅੱਜ ਬਟਾਲੇ ਇੱਕ ਪਾਰਟੀ ਦਾ ਫੰਕਸ਼ਨ ਸੀਗਾ ਮੈਂ ਉਥੋਂ ਸਿੱਧਾ ਹੀ ਆਇਆ ਇਹਨਾਂ ਨੂੰ ਮੈਂ ਪਪੋਲ ਕੀਤੀ ਇਹ ਬਚਾਰੇ 2 ਵਜੇ ਦੀ ਮੇਰੀ ਵੇਟ ਕਰ ਰਹੇ ਸੀ ਮੈਂ ਇਹਨਾਂ ਨੂੰ ਪੁੱਛਿਆ ਤੁਸੀਂ ਕਿੱਥੇ ਕਹਿੰਦੇ ਭਾਜੀ ਅਸੀਂ ਤੇ ਹੁਣ ਚਾਹ ਪੀਂ ਰਹੇ ਆ ਯਾਨੀ ਟੀਸਟਾ ਤੋਂ ਮੈਂ ਯਾਰ ਮੈਂ ਇੱਧਰ ਕਿਤੇ ਆ ਜਾਏ ਮੈਨੂੰ ਇੱਥੇ ਮਿਲੋ ਤੇ ਮੈਨੂੰ ਕਹ ਲੱਗੇ ਮੈਸੇਜ ਆਏ ਨੇ ਮੈਂ ਇੱਥੇ ਤਾਂ ਉਹ ਕੀ ਗੱਲਬਾਤ ਹੋਈ ਹੈ ਇਸ ਤੋਂ ਇਲਾਵਾ ਕਿਹੜੇ ਮਾਮਲੇ ਦਾ ਗੱਲਬਾਤਾਂ ਹੀ ਕਰਨਾ ਹੈ ਕਿ ਹੋਰ ਇੱਥੇ ਕੀ ਕਰਨਾ ਹੈ ਇਹਨਾਂ ਨਾਲ ਗੱਲਬਾਤ ਨਹੀਂ ਨਹੀਂ ਦੁਬਾਰਾ ਬੁਲਾਇਆ ਸੀ ਤੁਹਾਨੂੰ ਦੇਖੀਜੀਤ ਸਾਹਿਬ ਇਹੋ ਕਹਤੇ ਕਿ 2012 ਚ ਵੀ ਸੂਰੂ ਹੋ ਰਹੀ ਸੀ 21 ਚ ਵੀ ਹੈ 22 ਚ ਵੀ ਹੈ ਦੇਖੋ ਇਹ ਉਹ ਜੇ ਦੇਖੋ ਉਹ ਚਟੋ ਚਟੋ ਪਾਦਿਆ ਸਾਹਿਬ ਦਾ ਇਹ ਟੀਨਕੁਆਰੀ ਕੀਤੀ ਹੈ ਮੈਨੂੰ ਨਹੀਂ ਅਜੇ ਤੱਕ ਕੋਈ ਨਾ ਪੁੱਛਿਆ ਨਾ ਮੈਨੂੰ ਦੱਸਿਆ ਉਹ ਉਹਨਾਂ ਦੇ ਆਪ ਦੇ ਬਿਆਨ ਮੈਨੂੰ ਇਹਨਾਂ ਨੇ ਕਿਸੇ ਹੋਰ ਐਂਗਲ ਤੋਂ ਕੁਐਸਚਨ ਕੀਤੇ ਨੇ ਮੈਨੂੰ ਜੋ ਜਿਹੜੀਆਂ ਗੱਲਾਂ ਸਹੀ ਸੀ ਮੈਂ ਕਹਿ ਕੇ ਆ ਕਿ ਬਿਲਕੁਲ ਸਹੀ ਸੀ ਦੁਬਾਰਾ ਬੁਲਾਇਆ ਦੁਬਾਰਾ ਜੇ ਮੈਨੂੰ ਬੁਲਾਉਣਗੇ ਮੈਂ ਫੇਰ ਆਉਣ ਨੂੰ ਅਜਰਿਆ ਨੰਮਾ ਸਮਾ ਨਾਲ ਰਹੇ ਉਹਨਾਂ ਦੇ ਹਾਂਜੀ ਉਸ ਕੰਮ ਦੇ ਵਿੱਚ ਕਿੱਛੇ ਸੀ ਜੀ ਟਿਹਾ ਹੈ ਰੀਸੈਂਟ ਤੁਹਾਡਾ ਚੈਨਲ ਕਿਹੜਾ ਵਾ ਹੈ ਪੀਡੀਆ ਜੀਸ ਅੱਛਾ ਪੀਡੀਆ ਤੁਹਾਨੂੰ ਮੇਰੇ ਤੋਂ ਵੱਧ ਪਤਾ ਤੁਸੀਂ ਮਿਲਜੀਤ ਸਿੰਘ ਸਾਹਿਬ ਨੇ ਰਹਿੰਦੇ ਰਹੇ ਜੀ ਤੁਸੀਂ ਦੱਸੋ ਆਪਣੇ ਮੂੰਹੋਂ ਆਹ ਵੇਖੋ ਆ ਮਣੀ ਨਾਲੀ ਦੇਦਾਰੇ ਇਹ ਵੀ ਉਨਾਰੇ ਚੈਨਲ ਇਹ ਵੀ ਇਹ ਨਹੀਂ ਸੰਦਲ ਇਹ ਨਹੀਂ ਤੁਸੀ ਆਪਣੇ ਮੂੰਹ ਦੱਸੋ ਹੋਰ ਕਿਤੇ ਰਹਿੰਦੇ ਰਹੇ ਤੁਸੀਂ ਤਕਰੀਬੀ ਰਹੇ ਨਾ ਇਹ ਇਹ ਅੰਦਰ ਇਨਵੈਸਟੀਗੇਸ਼ਨ ਕੇਸ ਆ ਮੈਨੂੰ ਇਹੋ ਜਿਹੇ ਗੱਲਾਂ ਪੁੱਟਿਆ ਸਿੱਧੀਆਂ ਨਾ ਕਰੋ ਵੇਖੋ ਮੈਂ ਐਵੇਂ ਮੈਂ ਮੇਰੇ ਮੂੰਹੋਂ ਕੋਈ ਗਲਤ ਮਲਤ ਗੱਲ ਨਿਕਲ ਜੇ ਤੇ ਮੈਂ ਉਹ ਗੱਲ ਨਹੀਂ ਕਰਨੀ ਚਾਹੁੰਦਾ ਮੈਨੂੰ ਜੋ ਉਹਨਾਂ ਨੇ ਕੁਐਸਚਨ ਕੀਤੀ ਮੈਂ ਉਹਨਾਂ ਦੇ ਠੋਕੇ ਜਵਾਬ ਦੇ ਕੇ ਆਂ ਜਿਹੜੀਆਂ ਗੱਲਾਂ ਸਹੀ ਸੀ ਉਹ ਮੈਂ ਕਹਿ ਕੇ ਆਇਆ ਕਿ ਹਾਂ ਇਹ ਬਿਲਕੁਲ ਗੱਲਾਂ ਸਹੀ ਨੇ ਜਿਹੜੀਆਂ ਗਲਤ ਮੈਂ ਕਹਾ ਗਲਤ ਵੀ ਪਾਰਟੀ ਕਰਕੇ ਉਹ ਨਹੀਂ ਕਿ ਕਿ ਤੁਸੀਂ ਅੱਜ ਤੁਸੀਂ ਅਜੋਸ ਪਾਰਟੀ ਰੂਲਿੰਗ ਪਾਰਟੀ ਦੇ ਹੈਗੇ ਹੋ ਉਸ ਕਰਕੇ ਕੋਈ ਪ੍ਰੈਸ਼ਰ ਨਹੀਂ ਉਹਦਾ ਕੀ ਫਰਕ ਪੈਂਦਾ ਨਹੀਂ ਮੈਂ ਤਾਂ ਕਦਾ ਪ੍ਰੈਸ਼ਰ ਕੋਈ ਪ੍ਰੈਸ਼ਰ ਨਹੀਂ ਤੁਸੀਂ ਮੇਰੀ ਡਿਟੇਲ ਚੈੱਕ ਕਰਾ ਲਓ ਮੈਨੂੰ ਕਈ ਦੀ ਕਾਲ ਆਈ ਹੋਵੇ ਕੀ ਸਰ ਇਹ ਪ੍ਰੈਸ਼ਰ ਵਾਲੀਆਂ ਗੱਲਾਂ ਥੋੜਾ ਜਿ ਇਕਰਮ ਜੀ ਛੀ ਦੇ ਸਮਰਥਕਾਂ ਦੇ ਵੱਲੋਂ ਨਾਰੇबाजी ਕੀਤੀ ਗਈ ਉਹ ਕਹ ਰਹੇ ਕਿ ਵਿਕਰਮ ਜੀ ਨੇ ਕੰਮ ਨਹੀਂ ਕੀਤਾ ਇਸ ਤਿਸ ਕਦਾ ਵਿਕਰਮ ਦੇਖੋ ਮੇਰੇ ਭਰਾ ਮੈਂ ਉਹਨਾਂ ਚ ਰਿਹਾ ਮੈਚ ਉਹਨਾਂ ਦੇ ਕੋਹ ਕਿੰਦੂ ਪਰੰਤੂ ਕਰਾ ਮੈਨੂੰ ਚੰਗਾ ਨਹੀਂ ਲੱਗਦਾ ਪਰ ਮੈਂ ਉਹਨਾਂ ਨੂੰ ਇੱਕ ਬੇਨਤੀ ਕਰਾਂਗਾ ਕਿ ਮਜੀਠੀਆ ਸਾਹਿਬ ਨਾਲ ਉਹਨਾਂ ਦਾ ਬਹੁਤ ਜ਼ਿਆਦਾ ਪਿਆਰ ਆ ਮੈਂ ਇੱਕ ਆਫਰ ਦੇ ਦੇਣਾ ਜੋ ਨਾਲ ਜਾਣਾ ਚਾਹੁੰਦੇ ਹਾਂ ਤਾਂ ਮੈਂ ਸਿਆਮ ਸਾਹਿਬ ਨੂੰ ਰਿਕੁਐਸਟ ਕਰਕੇ ਨਾਲ ਕਲੱਬ ਥੈਂਕ ਯੂ ਥੈਂਕ ਯੂ